ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਭੱਠਲ, ਭੱਠਲ ਭਾਈਕਾ ਪਿੰਡ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ। ਵੀਰ ਕੋਮਲ ਭੱਠਲ ਦੇ ਕੋਲ ਆਏ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਵੀਰ ਦਾ ਪਸ਼ੂ ਵਪਾਰ ਦਾ ਕਿੱਤਾ। ਇੱਕ ਪਹਿਲਾਂ ਵੀਡੀਓ ਆਪਾਂ ਇਸ ਘਰੋਂ ਪਾਈ ਸੀਗੀ, ਅੱਜ ਤੋਂ ਤਕਰੀਬਨ ਕੋਈ 10 12 15 ਕੁ ਦਿਨ ਦਾ ਸਮਾਂ ਹੋ ਗਿਆ। ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ, ਠੀਕ ਆ ਜੀ। ਤੇ ਜ਼ਿਆਦਾਤਰ ਗਿਣਤੀ ਦੇ ਵਿੱਚ ਹੁੰਦੇ ਆ ਪਸ਼ੂ, ਕੋਈ 8-7 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਤੁਹਾਨੂੰ ਅਵੇਲੇਬਲ ਮਿਲਣਗੇ। ਤੇ ਨਾਲ ਦੀ ਨਾਲ ਜਿਹੜੇ ਦੋਸਤੋ ਘਰੇ ਐਨੀਮਲ ਜਿਹੜੇ ਘਰੇ ਪਸ਼ੂ ਰੱਖੇ ਆ, ਉਹ ਵੀ ਬਹੁਤ ਸਟੈਂਡਰਡ ਦੀਆਂ ਮੱਝਾਂ ਝੋਟੀਆਂ ਵੀਰ ਨੇ ਰੱਖੀਆਂ ਨੇ। ਤੇ ਮੋਹਰਾ ਬਰੀਡ ਦੇ ਪਸ਼ੂ ਜ਼ਿਆਦਾਤਰ ਇਸ ਘਰੇ ਆਉਂਦੇ ਆ ਤੇ ਹਰਿਆਣੇ ਦੀਆਂ ਝੋਟੀਆਂ ਹੁੰਦੀਆਂ ਦੋਸਤੋ, ਬਾਕੀ ਚੰਗੀ ਮਿਲਕਿੰਗ ਵਾਲੇ ਪਸ਼ੂ ਹੁੰਦੇ ਆ। ਤੇ ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਟੋਟਲ ਵੈਸੇ ਨਗ ਜਿਹੜੇ ਆ 5 ਦਿਖਾਉਣੇ ਆ। ਤੇ ਨਾਲ ਨਾਲ ਲੱਗਦੇ ਪਿੰਡ ਜਿਹੜੇ ਦੋਸਤੋ, ਪਿੰਡ ਭੱਠਲ ਭਾਈਕੇ, ਭੱਠਲ ਸੱਜਾ ਪਿੰਡ, ਵੜਿੰਗ, ਮੋਹਨਪੁਰਾ, ਫੇਲੋਂਕੇ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ, ਠੀਕ ਆ ਜੀ। ਤੇ ਬਿਲਕੁਲ ਜੇਕਰ ਆਪਾਂ national highway Bathinda Amritsar national highway ਦੀ ਗੱਲ ਕਰੀਏ ਤੇ ਚੜ੍ਹਦੇ ਪਾਸੇ ਵੱਲ ਪਿੰਡ ਭੱਠਲ ਭਾਈਕਾ ਤੇ ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਜਿਹੜਾ ਬਾਹਰਲਾ ਬਾਈਪਾਸ ਆ, ਠੀਕ ਆ ਜੀ, ਉੱਥੋਂ ਇੱਕ ਸੜਕ ਜਿਹੜੀ ਆ ਨਿਕਲਦੀ ਆ ਪਿੰਡ ਭੱਠਲ ਭਾਈਕੇ ਨੂੰ, ਇਹ ਡੇਰਾ ਸਾਹਿਬ ਅੱਗੇ ਸੜਕ ਚਲੀ ਜਾਂਦੀ ਆ। ਤੇ ਵੀਰ ਕੋਮਲ ਦੇ ਕੋਲ ਆਏ ਆ ਦੋਸਤੋ, ਤੇ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਨਗ ਅੱਜ ਟੋਟਲ 5 ਆ, ਤਿੰਨ ਮੱਝਾਂ ਸੂਈਆਂ ਸਵਾਈਆਂ ਨੇ, ਠੀਕ ਆ ਜੀ, ਬਿਲਕੁਲ ਸੱਜਰ ਤਾਜ਼ਗੀ। ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ?
ਬਹੁਤ ਵਧੀਆ ਵੀਰੇ ਕੋਮਲ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ।
ਅੱਛਾ ਵੀਰ ਕੋਮਲ, ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਵੀ ਇੱਕ ਆਪਾਂ ਵੀਡੀਓ ਪਾਈ ਸੀ, ਉਸ ਤੋਂ ਬਾਅਦ ਤੁਸੀਂ ਦੱਸਿਆ ਸੀ ਵੀ ਬਹੁਤ ਜ਼ਿਆਦਾ ਆਪਣੇ ਵੀਰ ਖਰੀਦਦਾਰ ਕਾਫੀ ਜੁੜ ਗਏ ਨਾਲ।
ਹਾਂਜੀ, ਕਾਫੀ ਜੁੜ ਗਏ ਆ।
ਤੇ ਧੜਾ ਧੜ ਪਸ਼ੂ ਵੀ ਕਾਫੀ ਜ਼ਿਆਦਾ ਵਿਕੀ ਗਿਆ ਬਾਅਦ ਵਿੱਚ।
ਕਾਫੀ ਡੰਗਰ ਵਿਕ ਗਏ ਆ ਜੀ।
ਤੇ ਅੱਜ ਆਪਣੇ ਕੋਲ ਤਕਰੀਬਨ ਵੈਸੇ ਨਗ ਤਾਂ 8-9 ਸੀਗੇ ਟੋਟਲ।
ਹਾਂਜੀ, ਨਗ ਆਪਣੇ ਕੋਲ 8-9 ਆ ਤੇ ਆਪਾਂ ਪੰਜਾਂ ਦੀ ਪਾਵਾਂਗੇ ਵੀਡੀਓ ਜੀ।
ਠੀਕ ਹੈ ਜੀ।
ਹਾਂਜੀ।
ਵੀਡੀਓ ਦੇ ਵਿੱਚ ਦੋਸਤੋ ਅੱਜ ਪੰਜ ਤੁਹਾਨੂੰ ਪਸ਼ੂ ਦਿਖਾਉਣੇ ਆ। ਵੈਸੇ ਮੱਝਾਂ ਜਿਹੜੀਆਂ ਝੋਟੀਆਂ ਇਹ 8-9 ਆ, ਠੀਕ ਹੈ ਜੀ। ਤੇ ਜਰੂਰ ਤੁਸੀਂ ਜਦੋਂ ਇੱਥੇ ਆਉਂਦੇ ਹੋ, ਠੀਕ ਹੈ ਜੀ, ਵਿਜ਼ਿਟ ਕਰਦੇ ਹੋ ਤੇ ਪਸ਼ੂ ਤੁਹਾਨੂੰ ਜਿਹੜੇ ਸੂਏ ਸੂਏ ਵੀ ਮਿਲਣਗੇ, ਗੱਭਣ ਵੀ ਮਿਲਣਗੇ। ਬਾਕੀ ਚੁਆਇਸ ਤੁਹਾਡੀ ਆ, ਕਿਹੋ ਜਿਹਾ ਪਸ਼ੂ ਤੁਹਾਡਾ ਜਿਹੜਾ ਦੋਸਤੋ ਤੁਹਾਨੂੰ ਪਸੰਦ ਆਉਂਦਾ, ਠੀਕ ਆ, ਕਿਹੋ ਜਿਹੇ ਰੇਟ ਪੜਤੇ ਵਾਲਾ ਪਸ਼ੂ ਪਸੰਦ ਆਉਂਦਾ, ਉਹਦੇ ਬਾਰੇ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਸਕਦੇ ਜੀ, ਠੀਕ ਹੈ ਜੀ। ਕੋਮਲ ਵੀਰੇ, ਪਹਿਲੇ ਨੰਬਰ ਤੋਂ ਸ਼ੁਰੂਆਤ ਜਿਹੜੀਆਂ ਸੂਈਆਂ ਸਵਾਈਆਂ ਆਪਣੇ ਕੋਲ ਮੱਝਾਂ ਖੜੀਆਂ ਨੇ ਸਾਹਮਣੇ, ਇਹਨਾਂ ਤੋਂ ਕਰ ਲਵਾਂਗੇ। ਤੇ ਜਿਹੜੀ ਸਟਾਰਟਿੰਗ ਤੋਂ ਇਹ ਮੱਝ ਆ ਵੀਰੇ, ਇਹਦੀ ਡਿਟੇਲ ਕੀ ਆ? ਸੂਆ ਦੱਸ ਦਿਓ ਤੇ ਦਿਨ ਦੱਸ ਦਿਓ ਕਿੰਨੇ ਕੁ ਹੋ ਗਏ ਨੇ ਸੂਈ ਨੂੰ।
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਆ।
ਹਾਂਜੀ।
ਤੇ 4 ਦਿਨ ਦੀ ਸੂਈ ਆ, ਥੱਲੇ 13 ਤੋਂ 14 ਲੀਟਰ ਦੇ ਵਿੱਚ ਬੋਲਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ, ਤੇ ਝੋਟੀ ਦੁੱਧ 15-16 ਲੀਟਰ ਦੁੱਧ ਕੱਢੂਗੀ ਜੀ।
ਬਲਕਿ ਹਜੇ ਤਿੰਨਾਂ ਚੌਂਕ ਦਿਨਾਂ ਦੀ ਸੂਈ ਆ।
ਚੌਂ ਦਿਨਾਂ ਦੀ ਸੂਈ, ਵਿਖਾ ਦਿਓ ਕੱਟੀ ਦਾ ਗਿੱਲਾ ਨਾੜੂ ਨਾਲ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਤਿੰਨਾਂ ਚੌਂ ਦਿਨਾਂ ਦੀ ਸੂਈ ਆ ਤੇ 13-14 ਕਿਲੋ ਸਟਾਰਟਿੰਗ ਵੇਖੋ ਤੁਸੀਂ, ਬਹੁਤ ਜਲਦੀ ਸਟਾਰਟਿੰਗ ਕਰਮ ਵਾਲੀ ਨੇ ਫੜੀ ਆ। ਤੇ ਮਗਰ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਸੂਆ ਤੀਜਾ ਦੱਸਤਾ ਜੀ?
ਤੀਜਾ ਸੂਆ ਜੀ, ਤੀਜਾ।
ਸੂਆ ਤੀਸਰਾ ਹੈ, ਠੀਕ ਆ। ਤੇ ਮਗਰ ਕੱਟੀ ਆ। ਆ ਤੁਸੀਂ ਜਿਹੜਾ ਬੱਚਾ ਦੇਖ ਰਹੇ ਜੇ, ਇਹ ਇਸੇ ਦਾ ਬੱਚਾ, ਨਾੜੂ ਹੈ, ਬਿਲਕੁਲ ਬੱਚਿਆਂ ਦੇ ਨਾਲ ਆ, ਠੀਕ ਆ ਜੀ।
ਤੇ 14 ਕਿੱਲੋ ਇਸ ਵਕਤ ਇਸ ਮੱਝ ਦੇ ਥੱਲੇ ਦੁੱਧ ਹਾਜ਼ਰ ਆ। ਕੋਈ ਵੀਰ ਆਪਣੀ ਦੋ ਡੰਗ ਤਿੰਨ ਟਾਈਮ ਚੋ ਕੇ ਤਸੱਲੀ ਕਰ ਲੇ। ਇੱਕ ਨਾਲ ਦੀ ਨਾਲ ਵੀਰੇ ਕੋਮਲ, ਇਹ ਵੀ ਤੁਸੀਂ ਨੋਟ ਕਰਾ ਦਿਓ, ਸਵੇਰ ਚਵਾਈ ਕਿੰਨੇ ਤੋਂ ਕਿੰਨੇ ਵਜੇ?
ਇਹ 6 ਵਜੇ ਸਵੇਰੇ ਚੋਈਦੀ ਹੈ, 6 ਵਜੇ ਸ਼ਾਮ ਨੂੰ ਮਾਲ ਚੋਈਦਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸਵੇਰ ਵੀ 6 ਵਜੇ ਤੇ ਸ਼ਾਮੀ ਵੀ ਜਿਹੜੀ 6 ਵਜੇ ਚਵਾਈ ਇਹਨਾਂ ਪਸ਼ੂਆਂ ਦੀ ਹੁੰਦੀ ਆ। ਤੇ ਹੁਣ ਤਕਰੀਬਨ ਦੁਪਹਿਰ ਦੇ ਕੋਈ 2 ਕੁ ਵੱਜਣ ਡਏ ਆ, ਠੀਕ ਹੈ ਜੀ। ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ, ਜਿਵੇਂ ਜਿਵੇਂ ਪਸ਼ੂ ਸ਼ਾਮ ਦੀ ਚਵਾਈ ਵੱਲ ਜਾ ਰਿਹਾ, ਉਵੇਂ ਲੇਵਾ ਬਿਲਕੁਲ ਤਿਆਰ ਕਰੀ ਜਾਂਦਾ ਪਿਆ, ਠੀਕ ਆ। ਤੇ ਲੇਵਾ ਵਿਖਾਲੇ ਤੋਂ ਹੀ ਪਤਾ ਲੱਗ ਜਾਂਦਾ ਪਸ਼ੂ ਦਾ, ਠੀਕ ਆ ਜੀ। ਜਿੰਨਾ ਅਗਾਂਹ ਨੂੰ ਓਨਾ ਹੀ ਪਛਾਣ ਨੂੰ। ਕਿਸ਼ਤੀ ਲੇਵਾ ਧੁੰਨ ਵਾਲੀ ਸਾਈਡ ਤੋਂ ਲੈ ਕੇ ਤੇ ਬਿਲਕੁਲ ਸੂਹ ਦੇ ਨਾਲ ਬਿਲਕੁਲ ਸ਼ਾਮ ਤੱਕ ਜਿਹੜਾ ਦੋਸਤੋ ਪਸ਼ੂ ਲੇਵਾ।
ਇਹ ਪਰ ਸੰਧੂ ਸਾਹਿਬ ਸੀਲ ਸਾਲ ਵੀ ਝੋਟੀ ਬਹੁਤ ਜ਼ਿਆਦੀ ਆ।
ਠੀਕ ਹੈ ਜੀ।
ਹਾਂਜੀ।
ਅੱਛਾ ਕੋਮਲ ਵੀਰੇ, ਇੱਕ ਇਹ ਵੀ ਦੱਸ ਦਈਏ ਵੀ ਜਿਹੜੀ ਇਹ ਆਪਣੇ ਕੋਲ ਚਲੋ ਨਸਲ ਬਰੀਡ ਆ, ਚੰਗੇ ਮਿਲਕ ਵਾਲੇ ਪਸ਼ੂ ਆ, ਕਿਹੜੀ ਸਾਈਡ ਵਾਲੇ ਆਪਣੇ ਹੈ, ਪੰਜਾਬ ਵਾਲੀ ਸਾਈਡ ਵਾਲੇ ਜਾਂ ਪੰਜਾਬ ਤੋਂ ਬਾਹਰ ਵਾਲੇ ਆ?
ਹਾਂਜੀ। ਨਹੀਂ, ਪੰਜਾਬ ਤੋਂ ਬਾਹਰ ਵਾਲੀ ਆ।
ਠੀਕ ਹੈ ਜੀ।
ਹਾਂਜੀ।
ਤੇ ਹਾਈਐਸਟ ਵੈਸੇ ਕਿੰਨਾ ਕੁ ਦੁੱਧ ਤੁਹਾਡਾ ਤਜਰਬਾ ਦਾ ਕਿੰਨਾ ਕੁ ਚਵਾਉਣਾ ਚਾਹੀਦਾ ਇਹਨੂੰ?
ਇਹਨੂੰ ਤਜਰਬੇ ਹਿਸਾਬ ਨਾਲ 16-17 ਲੀਟਰ ਚਵਾਉਣਾ ਚਾਹੀਦਾ ਜੀ।
ਵੀ ਜਿਹੜੇ ਹਿਸਾਬ ਨਾਲ ਸਟਾਰਟਿੰਗ ਕੀਤੀ ਇਹਨੇ।
ਜਿਹਦੇ ਹਿਸਾਬ ਨਾਲ ਸਟਾਰਟਿੰਗ ਆ, ਅਜੇ ਗਿੱਲਾ ਨਾੜੂ ਆ, 13 ਤੋਂ 14 ਲੀਟਰ ਦੇ ਵਿੱਚ ਬੋਲਾ ਹੋਊਗਾ ਝੋਟੀ ਤੋਂ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਵੀਰਾਂ ਦਾ ਵੀ ਜਿਹੜੇ ਹਿਸਾਬ ਨਾਲ ਸਟਾਰਟਿੰਗ ਫੜੀ ਆ, ਕੋਈ 16-17 ਲੀਟਰ ਇਹਨੂੰ ਦੁੱਧ ਚਵਾਉਣਾ ਚਾਹੀਦਾ। ਤੇ ਥੱਲੇ ਲੇਵੇ ਦੀ ਕਮਾਲ ਆ, ਠੀਕ ਆ ਜੀ। ਆ ਤੁਸੀਂ ਵੇਖੋ ਥੱਲਿਓ ਲੇਵੇ ਹਵਾਨੇ ਦੀ ਬਹੁਤ ਖੂਬਸੂਰਤ, ਚੰਗੀ ਸੋਹਣੀ ਵੰਡ ਤੇ ਥਣ ਲੱਗਾ, ਠੀਕ ਆ। ਤੇ ਮਗਰ ਬੱਚਾ ਆ ਕੱਟੀ ਆ, ਫੀਮੇਲ ਕਾਫ। ਅੱਛਾ ਕੋਮਲ, ਇਹਦੀ ਡਿਮਾਂਡ ਵੀਰੇ ਦੱਸ ਦੇ, ਕੀ ਕਰਦਾ ਮੁੱਲ?
ਡਿਮਾਂਡ ਤੇ ਸੰਧੂ ਸਾਹਿਬ ਭਾਵੇਂ 20 ਕਰੀਏ, 1.15 ਦੀ ਝੋਟੀ ਦੇਵਾਂਗੇ ਜੀ।
1.15 ਦੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਵੀ ਮੁੱਲ ਆਪਾਂ ਉਹੀ ਕਰਨੇ ਆ ਵੀ ਜਿਹੜੇ ਲੈ ਦੇ ਵਾਲੇ, ਵਿੱਚੋਂ ਕੋਈ ਮਾਣ ਤਾਨ ਨਾ ਕੋਈ 2-400 ਛੋੜ ਛੱਪਾ ਰਹਿ ਜੇ।
ਜਿਹੜਾ ਆਪਾਂ ਲੈਣਾ ਵਾ। ਹਾਂਜੀ। ਮਾਨ ਤਾਨ ਛੋੜ ਹੀ ਹੋਊਗੀ ਜੀ, ਜਿਹੜਾ ਵੀਰ ਭਰਾ ਆਊਗਾ।
ਠੀਕ ਹੈ ਜੀ।
ਹਾਂਜੀ।
ਲਓ ਜੀ, 1.20 ਦੋਸਤੋ, ਤੇ ਬਾਕੀ ਮਾਣ ਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ।
ਹਾਂਜੀ।
ਤੇ ਪੂਰੇ ਚੌੜੇ ਚਗਾਠੇ ਦੀ ਮੈਂਹ ਆ, ਲੰਬੀ ਲੰਬੀ ਪੂਰੀ ਆ। ਇੱਧਰ ਕੋਮਲ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੀਰ ਆ ਗਈ ਝੋਟੀ।
ਇਹ ਸੰਧੂ ਸਾਹਿਬ ਦੂਜਾ ਸੂਆ ਝੋਟੀ ਸੂਈ ਆ, ਇਹ 12 ਤੋਂ 13 ਦਿਨ ਦੀ ਸੂਈ ਆ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ। ਇਹ ਥੱਲੇ ਦੁੱਧ ਹੋਊਗਾ 14 ਲੀਟਰ ਪੱਕਾ ਦੁੱਧ ਹੋਊਗਾ ਜੀ ਇਹ ਥੱਲੇ।
ਲਓ ਜੀ, ਸੋ 14 ਕਿੱਲੋ ਦੋਸਤੋ, 14 ਕਿੱਲੋ ਤੇ ਕਰਮਾਂ ਵਾਲੀ ਇਹ ਵੀ ਖੇਡਣ ਡਈ ਆ। ਤੇ ਦਿਨ 5-7 ਕੀ ਹੋਇਆ?
ਨਹੀਂ ਨਹੀਂ, ਇਹਨੂੰ 10 ਤੋਂ 12 ਦਿਨ ਹੋਏ ਸੂਈ ਨੂੰ।
10 ਤੋਂ 12 ਦਿਨ ਹੋ ਗਏ ਆ, 10 ਤੋਂ 12 ਦਿਨ।
ਹਾਂਜੀ ਹਾਂਜੀ। ਅਜੇ ਮੈਲਾ ਮਾਰਨਾ ਝੋਟੀ ਨੇ।
ਠੀਕ ਹੈ ਜੀ। ਮਗਰ ਇਹਦੇ ਵੀ ਕੱਟੀ ਆ ਜੀ।
ਇਹਦੇ ਮਗਰ ਵੀ ਕੱਟੀ ਆ ਜੀ।
ਲਓ ਜੀ, ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਨੂੰ ਦੋਸਤੋ ਇਸ ਝੋਟੀ ਨੇ ਜਨਮ ਦਿੱਤਾ। ਤੇ ਝੋਟੀ ਕੱਦ ਕਾਠ ਦੀ ਇਹ ਵੀ ਕਮਾਲ ਆ, ਵੱਡੇ ਕੱਦ ਕਾਠ ਵਿੱਚ ਆ, ਦੂਜਣ ਝੋਟੀ ਆ, ਗੁਲਾਈ ਦੇ ਵਿੱਚ ਸਿੰਗ ਆ, ਠੀਕ ਆ ਜੀ। ਵੇਲ ਬੂਲ ਸੋਹਣੀ ਆ। ਸੋ 14 ਕਿੱਲੋ ਨੈਟ ਇਸ ਵਕਤ ਜਿਹੜਾ ਦੋਸਤੋ 14 ਕਿੱਲੋ ਤੇ ਚੱਲ ਰਹੀ ਆ।
ਆਪਦੀ ਕੋਈ ਜਿੱਦਾਂ ਮਰਜ਼ੀ ਕੋਈ ਤਸੱਲੀ ਦੋ ਟਾਈਮ ਕਰਕੇ ਚੋ ਕੇ ਖੜ ਸਕਦਾ ਜੀ।
ਠੀਕ ਹੈ ਜੀ।
ਦੂਰੋਂ ਫੜਿਆ ਕਰ ਡੰਗਰ।
ਅੱਛਾ ਕੋਮਲ ਵੀਰੇ, ਚੋਣ ਚਾਣ ਦੀਆਂ ਵੀ ਪੂਰੀਆਂ ਦੱਸ ਦਿਓ ਵੀ ਚਵਾਈਆਂ ਚੁਈਆਂ ਕਰਮ ਵਾਲੀਆਂ ਨੂੰ ਕਿਹੋ ਜਿਹੀਆਂ ਲੱਗੀਆਂ।
ਚਵਾਈ ਸਾਰਾ ਮਾਲ ਹੀ ਜਿਹੜਾ ਆਪਣੇ ਸੋਇਆ ਆਊਗਾ, ਐਂ ਚੋਣ ਚਾਣ ਸਾਰੀਆਂ ਮਈਆਂ ਓਕੇ ਆ, ਕੋਈ ਗੱਲ ਨਹੀਂ। ਚੋਣ ਪੋਲੀ ਵਧੀਆ, ਮੋਟੀ ਧਾਰ ਹੈ ਇਹਦੀ ਵੀ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸੋ ਚਵਾਈਆਂ ਜਿਹੜੀਆਂ ਦੋਸਤੋ ਵੀਰਾਂ ਦਾ ਪਹਿਲਾਂ ਹੀ ਜਿਹੜੀਆਂ ਆਪਾਂ ਬਿਲਕੁਲ ਛਾਂਟ ਛਾਂਟ ਕੇ ਪਸ਼ੂ ਖਰੀਦਣਾ ਹੁੰਦਾ ਵੀ ਚਵਾਈਆਂ ਪਹਿਲਾਂ ਹੀ ਸਾਰੀਆਂ ਦੀਆਂ ਬੰਬ ਚਵਾਈਆਂ ਨੇ।
ਹਾਂਜੀ।
ਕੋਈ ਭਰਾ ਦੂਰੋਂ ਨੇੜਿਓਂ ਆ ਜਾਂਦਾ, ਠੀਕ ਹੈ ਜੀ, ਬੇਧੜਕ ਇੱਕ ਟਾਈਮ ਚਲੋ, ਦੋ ਟਾਈਮ ਚਲੋ, ਆਪਣੀ ਤਸੱਲੀ ਕਰ ਲਿਓ, ਠੀਕ ਆ। ਤੇ 14 ਕਿਲੋ ਬਿਲਕੁਲ ਨੈਟ ਜਿਹੜਾ ਜੋਖਮਾ ਦੁੱਧ।
ਨੈਟ ਦੁੱਧ ਆਊਗਾ 14 ਕਿੱਲੋ ਜੋਖਮਾ, ਭਾਵੇਂ ਕੋਈ ਜਿੱਦਾਂ ਮਰਜ਼ੀ ਆਪ ਤਸੱਲੀ ਕਰਕੇ ਖੜੇ ਜੀ।
ਠੀਕ ਹੈ, ਤੇ ਇਹਦਾ ਵੀਰ ਕੋਮਲ ਕੀ ਕਰਦੇ ਜੇ ਲੈਣ ਦੇਣ?
ਇਹ 1.35 ਦੀ ਦੇਵਾਂਗੇ ਜੀ।
1.35 ਦੀ।
ਹਾਂਜੀ।
ਲਓ ਜੀ, 1.35 ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲੂਗੀ। ਸੋ ਚੰਗੇ ਦੁੱਧ ਵਾਲੀ ਆ।
ਝੋਟੀ ਇਹਦੇ ਮੈਲਾ ਸੁੱਟ ਕੇ ਦੁੱਧ ਕਰਨਾ ਵਾ।
ਆ ਠੀਕ ਆ, ਮੈਲਿਓ ਬਸ ਅੱਜ ਭਲਕੇ ਤੁਰਨ ਵਾਲੀ ਹੈ ਨਾ।
ਹਾਂ, ਤੁਰਨ ਵਾਲੀ ਆ ਸਵੇਰੇ।
ਠੀਕ ਹੈ ਜੀ, ਇਹਦਾ ਬੱਚਾ ਕੋਮਲ ਉਹ ਕੱਟੀ ਆ।
ਹਾਂਜੀ, ਉਹ ਕੱਟੀ।
ਠੀਕ ਹੈ ਜੀ, ਇੱਕ ਵਾਰ ਦੋਸਤੋ ਇਹਦੀ ਕੱਟੀ ਤੁਹਾਨੂੰ ਦਿਖਾ ਦਿੰਦੇ ਆ, ਬਾਅਦ ਵਿੱਚ ਮਿਸ ਹੋ ਜਾਂਦਾ ਕਿ ਨਾ ਬੱਚਾ ਦਿਖਾਉਣੋਂ। ਆਹ ਫੀਮੇਲ ਕਾਫ ਆ ਇਸੇ ਝੋਟੀ ਦਾ, ਠੀਕ ਹੈ ਜੀ। ਸੋ 12 ਦਿਨਾਂ ਦਾ, 10 12 12 ਕੁ ਦਿਨਾਂ ਦਾ ਆਈਡੀਆ ਮੰਨ ਲਏ ਕੋਈ ਵੀਰ, ਠੀਕ ਹੈ ਜੀ। ਕੂਲਾ ਹੀ ਬੱਚਾ ਆ, ਮਗਰ ਕੱਟੀ ਹੈ। ਠੀਕ ਹੈ ਜੀ, ਠੀਕ ਆ। ਅੱਛਾ ਵੀਰ ਕੋਮਲ, ਅੱਗੇ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਆ ਝੋਟੀ ਵੀਰ ਆ ਗਈ, ਮੱਝ ਆ ਗਈ ਆ।
ਹਾਂਜੀ।
ਇਹਦਾ ਵੀਰ ਕੀ ਵੇਰਵਾ, ਕੀ ਡਿਟੇਲ ਆ? ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹ ਦੂਜਾ ਸੂਆ ਝੋਟੀ ਸੂਈ ਆ, ਇਹਨੂੰ 7 ਤੋਂ 8 ਦਿਨ ਹੋਏ ਸੂਈ ਨੂੰ।
8-7 ਕੁ ਦਿਨਾਂ ਦੀ ਸੂਈ ਆ।
ਹਾਂਜੀ, ਤੇ ਇਹ ਥੱਲੇ ਦੁੱਧ ਆਊ 12 ਲੀਟਰ ਦੇ ਕਰੀਬ ਹੋਊ ਪੱਕਾ ਦੁੱਧ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਤੇ ਸੂਆ ਕਿੰਨਵਾਂ, ਤੀਜਾ ਕਿ ਦੂਜਾ?
ਦੂਜਾ ਜੀ, ਦੂਜਾ। ਹਾਂਜੀ।
ਅੱਜ ਦਿਨ ਕਿੰਨੇ ਦੱਸੇ ਜੀ?
ਇਹਨੂੰ 7 ਤੋਂ 8 ਦਿਨ ਹੋਏ ਹੋਣਗੇ ਸੂਈ ਨੂੰ।
ਲਓ ਜੀ, 8-7 ਦਿਨਾਂ ਦੀ ਸੂਈ ਹੈ ਤੇ 12 ਲੀਟਰ ਜਿਹੜਾ ਦੋਸਤੋ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ ਜਿਹੜਾ 12 ਲੀਟਰ ਆ, ਠੀਕ ਆ ਜੀ। ਤੇ ਦੁੱਧ ਉਹੀ ਦੱਸਿਆ ਜਾਊਗਾ ਜਿਹੜਾ ਦੋਸਤੋ ਵੀਰ ਕੋਮਲ ਬਿਲਕੁਲ ਇਸ ਘਰੇ ਤੁਹਾਨੂੰ ਚਵਾ ਕੇ ਤਸੱਲੀ ਕਰਵਾ ਦੂਗਾ, ਠੀਕ ਆ ਜੀ।
ਹੋਊਗਾ।
ਜਿਹੜਾ ਚਵਾਉਣ ਦੇ ਵਿੱਚ ਦੁੱਧ ਉਹੀ ਤੁਹਾਨੂੰ ਦੱਸਿਆ ਜਾਊਗਾ, ਠੀਕ ਆ ਜੀ। 12 ਕਿਲੋ ਦੁੱਧ ਇਸ ਝੋਟੀ ਦੇ ਥੱਲੇ ਤੇ ਬਾਕੀ ਸੋਹਣੀ ਹਾਈਟ, ਸੋਹਣੀ ਵੇਲ ਪੱਖੋਂ ਲੰਬੀ ਲੰਬੀ ਪੂਰੀ ਆ, ਕੱਦ ਕਾਠ ਦੀ ਉੱਚੀ ਆ, ਠੀਕ ਆ। ਆ ਕਰੋ ਚੈੱਕ ਜੀ, ਠੀਕ ਆ ਜੀ। ਸੋ ਬਿਲਕੁਲ ਚੌੜਾ ਪਿੱਠ ਪੂੜਾ, ਹਾਈਟ ਲੈਂਥ ਪ੍ਰੋਪਰ, ਠੀਕ ਹੈ ਜੀ। ਇਹਦੇ ਮਗਰ ਵੀ ਕੋਮਲ ਕੱਟੀ ਸੀ, ਫੀਮੇਲ ਕਾਫ ਹੀ ਆ।
ਇਹਦੇ ਮਗਰ ਵੀ ਕੱਟੀ ਆ ਜੀ।
ਲਓ ਜੀ, ਮਗਰ ਇਹਦੇ ਫੀਮੇਲ ਕਾਫ ਆ, ਕੱਟੀ ਆ ਦੋਸਤੋ ਇਸ ਝੋਟੀ ਦੇ ਥੱਲੇ ਜਿਹੜਾ ਬੱਚਾ। ਤੇ ਅਡਰ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਦੇਖੋ ਬੈਕ ਸਾਈਡ ਤੋਂ, ਸੱਜੇ ਖੱਬੇ ਸਾਈਡ ਤੋਂ। ਆ ਲਓ ਜੀ, ਠੀਕ ਆ। ਅੱਛਾ ਕੋਮਲ, ਕਿੰਨਾ ਕੁ ਦੁੱਧ ਵੈਸੇ ਚਵਾ ਦੂਗੀ ਆ?
ਇਹ ਝੋਟੀ 15 ਕਿੱਲੋ ਦੁੱਧ ਚਵਾਊਗੀ ਜੀ, 15-14 ਲੀਟਰ।
15-14 ਲੀਟਰ ਤੇ ਚੱਲੂਗੀ, ਠੀਕ ਹੈ ਜੀ।
ਹਾਂਜੀ।
ਪਰ ਹੁਣ ਜਿਹੜਾ ਮੌਕੇ ਤੇ ਆਪਣੇ ਘਰੋਂ ਲੈ ਜਾਣਾ ਉਹ 12 ਕਿਲੋ ਆ, ਠੀਕ ਆ ਜੀ।
12 ਕਿੱਲੋ ਹਾਜ਼ਰ ਆ ਦੁੱਧ ਆ ਜੀ। ਹਾਂਜੀ।
ਲਓ ਵੀ 12 ਕਿਲੋ ਦੋਸਤੋ ਤੁਸੀਂ ਹੁਣ ਤਸੱਲੀ ਦੇ ਨਾਲ ਆਪਣੀ ਚਵਾਈ ਕਰਕੇ ਕ੍ਰਾਈਟੇਰੀਆ ਪੂਰਾ ਕਰ ਲਿਓ। ਤੇ ਦੁੱਧ ਵੀਰਾਂ ਦਾ ਵੀ 15 ਲੀਟਰ ਚਵਾ ਦੂਗੀ ਆਰਾਮ ਨਾਲ। ਜਿੱਡੀ ਝੋਟੀ ਆ, ਕੱਦ ਬੁੱਤ ਵਾਲੀ ਆ, ਜਿੱਡੀ ਵੇਲ ਪੱਖੋਂ ਆ, ਠੀਕ ਆ। ਮਗਰ ਵੀ ਇਹਦੇ ਕੱਟੀ ਆ ਕਰਮ ਵਾਲੀ ਦੇ, ਠੀਕ ਆ ਜੀ। ਮੱਝਾਂ ਝੋਟੀਆਂ ਜਿੰਨੀਆਂ ਵੀ ਆਪਾਂ ਤੁਹਾਨੂੰ ਦਿਖਾਈਆਂ ਸੂਈਆਂ ਸਵਾਈਆਂ, ਸਾਰੀਆਂ ਮਗਰ ਕੱਟੀਆਂ ਨੇ, ਫੀਮੇਲ ਕਾਫ ਆ। ਤੇ ਕੋਮਲੇ ਦਾ ਲੈਣ ਦੇਣ ਕੀ ਕਰਦਾ ਵੀਰੇ?
ਇਹ ਵੀ 1.35 ਦੀ ਦੇਵਾਂਗੇ ਸੰਧੂ ਸਾਹਿਬ।
1.35 ਦੀ।
ਹਾਂਜੀ।
ਠੀਕ ਆ ਜੀ। ਬਾਕੀ ਲੈਸ ਲੂਸ ਕਰਕੇ ਦੇ ਦਿਆ ਜੇ ਮਾਲ ਜਿੰਨਾ ਵੀ ਹੋ ਸਕਦਾ।
ਕੋਈ ਗੱਲ ਨਹੀਂ ਸੰਧੂ ਸਾਹਿਬ, ਕੋਈ ਗੱਲ ਨਹੀਂ।
ਕੋਈ ਸੱਜਣ ਆਪਣਾ ਦੂਰੋਂ ਨੇੜੇ ਆਉਂਦਾ ਵੀਡੀਓ ਵੇਖ ਕੇ ਤੇ ਜਿੰਨਾ ਵੀ ਹੋ ਸਕਦਾ।
ਕੋਈ ਗੱਲ ਨਹੀਂ, ਪੂਰਾ ਮਾਨਤਨ ਕਰਾਂਗੇ ਜੀ।
ਠੀਕ ਹੈ ਜੀ। ਲਓ ਜੀ, 1.35 ਦੇ ਵਿੱਚੋਂ ਦੋਸਤੋ ਛੋੜ ਛੱਪਾ ਹੋ ਜਾਊਗਾ, ਮਾਣ ਤਾਨ ਹੋਊਗਾ ਕਿਸੇ ਭਰਾ ਦਾ ਘਰ ਆਏ ਦਾ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਤਿੰਨ ਸੂਈਆਂ ਸਵਾਈਆਂ ਨੇ, ਜਿਹਨੂੰ ਵੀ ਕਿਸੇ ਵੀਰ ਨੇ ਹੱਥ ਪਾਉਣਾ, ਠੀਕ ਆ ਜੀ, ਉਹਨੂੰ ਤੁਸੀਂ ਹੱਥ ਪਾ ਸਕਦੇ ਜੇ। ਚਵਾਈਆਂ ਵੈਸੇ ਸਾਰੀਆਂ ਦੀਆਂ ਥਣ ਭਾਂਡਿਆਂ ਤੋਂ ਲੱਗਦਾ ਹੈ ਵੀ ਪੂਰੀਆਂ ਬੰਬ ਚਵਾਈਆਂ ਨੇ, ਠੀਕ ਆ। ਤੇ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਦੂਜਾ ਸੂਆ ਸੂਈ, ਆਹ ਫੇਸ ਕੁਆਲਿਟੀ ਆ, ਠੀਕ ਹੈ ਜੀ। ਅੱਛਾ ਕੋਮਲ ਵੀਰੇ, ਇੱਧਰ ਜੇ ਆਪਾਂ ਗੱਲ ਕਰੀਏ, ਦੋ ਆਪਣੇ ਕੋਲ ਗੱਭਣ ਖੜੀਆਂ ਤਿਆਰੀ ਵਾਲੀਆਂ, ਤੇ ਪਹਿਲੇ ਨੰਬਰ ਤੇ ਜਿਹੜੀ ਆ ਗਈ ਆਪਣੇ ਕੋਲ ਵੈਸੇ ਚੌਥੇ ਨੰਬਰ ਤੇ ਆ, ਇਹ ਸੂਆ ਕਿੰਨਵਾਂ ਗਾਂ ਸੂੰਦੀ ਆ?
ਹਾਂਜੀ। ਹਾਂਜੀ ਹਾਂਜੀ। ਇਹ ਤੀਜਾ ਸੂਆ ਸੂਗੀ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ।
ਤੇ ਸਮਾਂ ਵੈਸੇ ਕਿੰਨਾ ਕੁ ਲੈ ਜੂਗੀ?
ਇਹ ਤਕਰੀਬਨ 8 ਤੋਂ 7 ਦਿਨ ਖੜੂਗੀ ਜੀ।
8-7 ਕੁ ਦਿਨ ਹਜੇ ਪਏ ਆ।
ਹਾਂ ਹਾਂਜੀ, 8-7 ਦਿਨ ਪਏ ਆ ਜੀ ਅਜੇ।
ਹਾਂ ਲਓ ਜੀ, ਸੂਆ ਤੀਜਾ, 8-7 ਕੁ ਦਿਨ ਹਜੇ ਕਿਸਾਨ ਵੀਰੋ ਇਹਦੇ ਪੈਂਡਿੰਗ ਆ, ਠੀਕ ਆ। ਤੇ ਬਾਕੀ ਥੱਲੇ ਲੇਵੇ ਦੀ ਤੁਹਾਨੂੰ ਇੱਕ ਵਾਰੀ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਰਹੇ ਆ। ਆਹ ਤੁਸੀਂ ਵੇਖ ਸਕਦੇ ਜੇ, ਥਣ ਥੁਣ ਇੱਕ ਜੱਜਮੈਂਟ ਹੋ ਜਾਊਗੀ, ਆਈਡੀਆ ਹੋ ਜਾਊਗਾ, ਠੀਕ ਆ ਜੀ। ਢਿੱਲ ਹਵਾਨੇ ਲੇਵੇ ਵਿਖਾਲੇ ਜੇ ਕਾਫੀ ਜ਼ਿਆਦੀ। ਤੇ ਇਹਦੇ ਵੀਰ ਜੀ ਵੈਸੇ ਕਿੰਨੇ ਕੁ ਕੋਮਲ, ਕਿੰਨੇ ਕੁ ਦੀ ਤਸੱਲੀ ਤੇ ਆਪਣੇ ਕੋਲ ਵੀਰੇ ਪਹੁੰਚੀ ਹੈ ਵੀ ਕਿੰਨਾ ਕੁ ਦੁੱਧ ਚਵਾ ਜੂਗੀ ਆ?
ਇਹ ਉਹਨਾਂ ਦੇ ਕਹਿਣ ਦੇ ਮੁਤਾਬਕ ਤੇ 15-16 ਕਿਲੋ ਨੇ ਦੂਜੇ ਸੂਏ ਦੁੱਧ ਚਵਾਇਆ ਜੀ।
ਹਾਂ,
ਹਾਂਜੀ, ਤੇ ਦੁੱਧ ਇੰਨਾ ਚਾਹੀਦਾ ਵੀ ਹੈਗਾ ਝੋਟੀ ਨੂੰ ਜੀ।
ਮਤਲਬ ਗੱਲ ਇਹ ਆ ਵੀ ਆਪਣੇ ਕੋਲ ਜਿਹੜੀਆਂ ਹੁਣ ਅੱਜ ਮੌਕੇ ਤੇ 15-15 ਤੋਂ ਪਲੱਸ ਹੀ ਹੈ ਮਾਲ, ਠੀਕ ਆ।
ਪਲੱਸ ਹੀ ਆ ਸਾਰਾ ਮਾਲ ਹੀ।
ਲਓ ਵੀ ਦੋਸਤੋ, ਚਾਹੇ ਪਸ਼ੂ ਕੋਈ ਸੂਇਆ ਸਵਾਇਆ ਤੁਸੀਂ ਲੈ ਕੇ ਜਾਂਦੇ ਜੇ ਅੱਜ, ਤੇ ਚਾਹੇ ਗੱਭਣ ਦੀ ਗੱਲ ਕਰ ਲਈਏ ਵੀ 15 ਤੋਂ ਬਾਹਰ ਚੱਲਣ ਵਾਲੇ ਪਸ਼ੂ ਹੀ ਆ, ਠੀਕ ਆ ਜੀ। ਇਹ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਆ, ਇਹ ਵੀ 8-7 ਦਿਨ ਬੇਸ਼ੱਕ ਅਜੇ ਲੈਂਦੀ ਆ, ਪਰ 15 ਤੋਂ ਬਾਹਰ ਚੱਲਣ ਦੀ ਪੂਰੀ ਸੰਭਾਵਨਾ ਰਹੂਗੀ। ਚੌੜਾ ਪਿੱਠ ਪੂੜਾ, ਹਾਈਟ ਲੈਂਥ ਪੂਰੀ, ਫੁੱਲ ਵਜਨ ਲੋਡ ਦੇ ਵਿੱਚ, ਸਿੰਗਲ ਹੱਡੀ ਦੀ ਆ, ਠੀਕ ਆ। ਠੀਕ ਆ ਜੀ। ਉਹ ਭਾਂਡੇ ਦੇ ਵਿਖਾਲਿਆਂ ਤੋਂ ਜਿਹੜਾ ਦੋਸਤੋ ਜ਼ਿਆਦਾਤਰ ਆਪਾਂ ਜੱਜਮੈਂਟ ਕਰ ਸਕਦੇ ਆ। ਵਿਖਾਲਾ ਕਰਮ ਵਾਲੀ ਨੂੰ ਬਹੁਤ ਸੋਹਣਾ, ਚੌੜਾ ਮੁੱਢ ਤੋਂ ਲੇਵਾ, ਤੇ ਬਹੁਤ ਜ਼ਿਆਦਾ ਢਿੱਲਾਪਣ ਲੇਵੇ ਦੇ ਵਿੱਚ। ਸੋ 5, 7, 8 ਦਿਨਾਂ ਦੇ ਵਿੱਚ ਬਹੁਤ ਸੋਹਣੀ ਉਮੀਦ ਕਰਦੇ ਆ ਵੀ ਲੇਵਾ ਕਰਮ ਵਾਲੀ ਲੈਂਟਰ ਲਾਊਗੀ, ਠੀਕ ਆ ਜੀ। ਜਿੱਦਾਂ ਆਪਾਂ ਗੱਲ ਕਰਦੇ ਹੁੰਦੇ ਆ ਵੀ ਥੱਲਿਓਂ ਬਣੂ ਥਣੋਂ ਕੀ ਪੂਰਾ, ਠੀਕ ਆ। ਤੇ ਕੋਮਲ ਵੀਰੇ, ਅੱਜ ਇਹ ਗੱਭਣ ਆ ਤੇ ਗੱਭਣ ਦਾ ਮੁੱਲ ਕੀ ਕਰਦੇ ਪਏ ਜੇ?
ਇਹਦਾ ਸੰਧੂ ਸਾਹਿਬ ਅੱਜ ਦਾ ਮੁੱਲ 1.25 ਦੀ ਦੇ ਦਾਂਗੇ ਜੀ।
ਇੱਕ ਪੰਜੀ ਦੀ?
ਹਾਂਜੀ।
ਠੀਕ ਹੈ ਭਰਾ।
ਹਾਂਜੀ।
ਲਓ ਜੀ, ਇੱਕ ਪੰਜੀ ਦੀ ਦੋਸਤੋ, ਸਵਾ ਦੀ ਅੱਜ ਤੁਹਾਨੂੰ ਜਿਹੜੀ ਇਹ ਮੱਝ ਵੀਰਾਂ ਦਾ ਵੀ ਦੇ ਦਿਆਂਗੇ। ਇਹ ਵੀ ਜਿਹੜੀ ਹਜੇ ਸੂਣੀ ਸਵਾਉਣੀ ਅੱਗੇ ਕਿਸੇ ਨੇ ਵੀਰ ਨੇ ਬਿਲਕੁਲ ਸਾਂਭਣੀ ਸੂਤਣੀ ਆ, ਠੀਕ ਆ ਜੀ।
ਹਾਂਜੀ।
ਤੇ ਅੱਜ 1.25 ਲੱਖ ਦੀ ਮਿਲ ਜੂਗੀ ਤੁਹਾਨੂੰ। ਸੋ ਚੰਗੇ ਦੁੱਧ ਵਾਲੀ ਆ, ਸੋ ਉਸ ਅਕੋਰਡਿੰਗ ਤੁਸੀਂ ਜਿਹੜੀ ਸੌਦੇ ਦੀ ਗੱਲਬਾਤ ਕਰ ਲਿਓ, ਠੀਕ ਆ। ਤੇ ਤਿੱਪਣ ਤਪਾਉਣ ਤੇ ਭਾਰ ਪਿੱਛੇ ਦੀ ਦੂਜੀ ਤੀਜੀ ਸਮੱਸਿਆ ਕੋਮਲ ਵੀਰੇ?
ਉਹ ਆਪਣੀ ਗਾਰੰਟੀ ਹੋਊਗੀ ਤਿੱਪਣ ਤਪਾਉਣ ਦੀ ਜਾਂ ਭਾਰ ਪਿੱਛੇ ਦੀ, ਉਹ ਆਪਣੇ ਗੱਭਣ ਡੰਗਰਾਂ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ ਵੀਰ ਜੀ।
ਹਾਂਜੀ।
ਠੀਕ ਆ। ਲਓ ਵੀ ਭਰਾਵੋ, ਠੀਕ ਆ ਜੀ। ਇਹ ਗੱਭਣ ਨਾਗ ਜਿਹੜਾ ਦੋਸਤੋ ਤੁਹਾਨੂੰ ਦਿਖਾਤਾ, 1.25 ਲੱਖ ਦੀ ਮੱਝ ਹੋ ਜਾਊਗੀ। ਇੱਕ ਕੋਮਲ ਆਪਣੇ ਕੋਲ ਲਾਸਟ ਵਿੱਚ ਜਿਹੜੀ ਇਹ ਵੀਰ ਮੱਝ ਖੜੀ ਆ ਵੱਡੇ ਕੱਦ ਬੁੱਤ ਵਿੱਚ। ਠੀਕ ਹੈ ਜੀ।
ਇਹ ਵੀ ਸੰਧੂ ਸਾਹਿਬ ਤੀਜਾ ਸੂਆ ਸੂਣ ਵਾਲੀ ਆ ਜੀ।
ਠੀਕ ਹੈ ਜੀ।
ਇਹ ਵੀ ਤੀਜਾ ਸੂਆ ਸੂਣ ਵਾਲੀ ਆ। ਇਹ ਵੀ 16-17 ਕਿਲੋ ਇਹਨੇ ਦੂਜੇ ਸੂਆ ਦੁੱਧ ਦਿੱਤਾ ਜੀ।
ਹਾਂਜੀ।
ਇਹ ਵੀ ਅਜੇ 10 ਦਿਨ ਖੜਦੀ ਆ।
ਠੀਕ ਹੈ ਜੀ।
ਹਾਂਜੀ।
ਵੀ ਮੱਝ ਇਹ ਵੀ ਚੰਗੀ ਡਾਢੀ ਵੱਡੀ ਆ, ਇੱਕ ਰੰਗ ਆ ਜੈਡ ਬਲੈਕ, ਠੀਕ ਆ। ਸੋ ਤੀਜਾ ਸੂਆ ਕਿਸਾਨ ਵੀਰੋ ਇਹ ਮੱਝ ਸੂਗੀ ਤੇ ਦਿਨ ਇਹਦੇ ਕੋਮਲ 8 10, 8 10 ਕ ਲੈ ਜੂ?
8 ਕੇ ਦਿਨ ਰਹੀ ਲਊਗੀ ਅਜੇ।
8 ਕ ਦਿਨ।
ਹਾਂਜੀ।
ਲਓ ਵੀ ਦੋਸਤੋ, ਵੱਡੇ ਪੱਲੇ ਦੀ ਮੱਝ ਆ, ਠੀਕ ਆ। ਵੈਸੇ ਮੱਝਾਂ ਆਪਾਂ ਜਿੰਨੀਆਂ ਵੀ ਤੁਹਾਨੂੰ ਦਿਖਾਈਆਂ ਨੇ ਤੇ ਤਕਰੀਬਨ ਸਾਰੀਆਂ ਮਿਲਦੀਆਂ ਜੁਲਦੀਆਂ ਮੱਝਾਂ ਨੇ, ਕੋਈ ਇਹ ਨਹੀਂ ਆਪਾਂ ਕਹਿ ਸਕਦੇ ਵੀ ਕੋਈ ਛੋਟੀ ਹੈ ਤੇ ਕੋਈ ਵੱਡੀ ਆ, 19 21 ਦਾ ਫਰਕ ਨਹੀਂਗਾ। ਤੇ ਸਾਰੀਆਂ ਬਿਲਕੁਲ ਕੱਦ ਕਾਠ ਦੇ ਵਿੱਚ, ਵਜਨ ਲੋਡ ਦੇ ਵਿੱਚ ਇੱਕੋ ਜਿਹੀ ਹਾਈਟ ਲੈਂਥ ਵਾਲੀਆਂ ਨੇ, ਠੀਕ ਆ ਜੀ। ਤੇ ਬਿਲਕੁਲ ਜੈਡ ਬਲੈਕ ਕਾਲਾ ਸੋਨਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਜੈਡ ਬਲੈਕ, ਠੀਕ ਆ ਜੀ। ਮੱਥੇ ਤੋਂ ਲੈ ਕੇ ਪੂਛ ਤੱਕ ਵੀ ਜੇਕਰ ਦੇਖੀਏ, ਇੱਕ ਵੀ ਜਿਹੜਾ ਵਾਲ ਵਾਈਟ ਨਹੀਂਗਾ, ਫੁੱਲ ਬਟਾ ਫੁੱਲ ਤੁਸੀਂ ਦੇਖ ਰਹੇ ਜੇ, ਬਿਲਕੁਲ ਜੈਡ ਬਲੈਕ ਜਿਹੜੀ ਇਹ ਮੱਝ। ਤੇ ਦਿਨ ਹਜੇ 8 ਲੈ ਜੇ, 7 ਲੈ ਜੇ, ਦਿਨ ਹਜੇ ਪੈਂਡਿੰਗ ਆ, ਠੀਕ ਆ ਜੀ, ਹਜੇ ਸੂਣ ਦੇ ਵਿੱਚ। ਠੀਕ ਆ ਜੀ। ਸੋ ਪਿਛਲੇ ਸੂਬਿਆਂ ਦਾ ਦੁੱਧ ਵੀ ਵੀਰ ਕੋਮਲ ਦੱਸ ਰਿਹਾ ਵੀ 16 ਲੀਟਰ ਜਾਂ 16 ਤੋਂ ਕ੍ਰਾਸ, 16 ਤੋਂ ਬਾਹਰ ਹੀ ਚੱਲਦੀ ਰਹੀ ਆ। ਤੇ ਜਿੱਡੀ ਮੱਝ ਆ ਦੋਸਤੋ, ਵੈਸੇ ਇਹਨੂੰ ਦੁੱਧ ਇੰਨਾ ਆਂਦਾ ਕੁਛ ਨਹੀਂਗਾ। ਅਸਲ ਦੇ ਵਿੱਚ ਆਪਾਂ ਇਹੋ ਜਿਹੀਆਂ ਮੱਝਾਂ ਦੀ ਗੱਲਬਾਤ ਕਰ ਸਕਦੇ ਹਾਂ ਵੀ ਇਹਨਾਂ ਨੂੰ ਦੁੱਧ ਆਂਦਾ ਕੁਛ ਨਹੀਂਗਾ, ਠੀਕ ਆ ਜੀ। ਜੇਕਰ 15 16 ਲੀਟਰ ਦੀ ਵਾਕਈ ਤਸੱਲੀ ਕੋਈ ਦੇ ਕੇ ਪਿੱਛੋਂ ਸੇਲ ਕਰਦਾ ਹੈ, ਠੀਕ ਆ। ਤੇ ਬਾਕੀ ਵੀਰ ਕੋਮਲ ਚੰਗੀ ਆ ਮੱਝ, ਆ ਜਾਊਗੀ ਦਿਨਾਂ ਦੇ ਵਿੱਚ ਹੁਣ 8-7 ਦਿਨਾਂ ਦੇ ਵਿੱਚ ਵਿੱਚ।
8-7 ਦਿਨਾਂ ਚ ਆ ਜਾਊਗੀ ਸੰਧੂ ਸਾਹਿਬ ਹੁਣ।
ਠੀਕ ਹੈ ਭਰਾ।
ਹਾਂਜੀ।
ਤੇ ਇਹ ਆਪਾਂ ਕੋਮਲ ਅੱਜ ਕਿੰਨੇ ਦੀ ਦਿੰਦੇ ਪਏ ਆ ਵੀਰ?
ਇਹ ਅੱਜ ਆਪਾਂ 1.35 ਦੀ ਦੇਵਾਂਗੇ ਵੀ ਜੀ।
1.35 ਦੀ?
ਹਾਂਜੀ, ਜਿਹੜਾ ਅੱਜ ਦਾ ਮੁੱਲ ਆ।
ਠੀਕ ਹੈ ਜੀ।
ਹਾਂਜੀ।
ਲਓ ਵੀ 1.35 ਦੀ ਅੱਜ ਮਿਲੂਗੀ ਤੁਹਾਨੂੰ, ਠੀਕ ਹੈ ਜੀ। ਤੇ ਬਾਕੀ ਥੱਲੇ ਤੁਸੀਂ ਵੇਖ ਸਕਦੇ ਜੀ।
ਮੈਂ ਬਹਾਨਾ ਬੁਨਾ ਮੈਣੇ ਬਹੁਤ ਜ਼ਿਆਦਾ ਵਾ। ਹਾਂਜੀ। ਫਿਰ ਤਿੱਪਣ ਤਾਪਣ ਨੂੰ ਝੋਟੀ ਬਹੁਤ ਚੰਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋ ਬੰਨੀ ਥੰਨੀ ਵੀਰਾਂ ਦਾ ਵੀ ਪੂਰੀ ਆ, ਹਜੇ ਦੋਸਤੋ 8-7 ਕੁ ਦਿਨ ਬਾਕੀ ਆ, ਠੀਕ ਆ ਜੀ। ਤੇ ਚੰਗੀ ਮੱਝ ਆ, ਪੂਰੀ ਫਿੱਟ ਫਾਟ, ਫੁੱਲ ਰਾਜੀ ਤੇ ਥੱਬਿਆਂ ਦੇ ਥੱਬੇ ਚੌੜਾ ਪਿੱਠ ਪੂੜਾ, ਠੀਕ ਆ ਜੀ। ਤੇ ਸਿੰਗਲ ਹੱਡੀ ਦੇ ਵਿੱਚ ਆ, ਗੁਲਾਈ ਗੁਲੀ ਸਿੰਗਾਂ ਦੀ ਪੂਰੀ ਆ, ਫੇਸ ਫੂਸ ਕੁਆਲਟੀਆਂ ਬੜੀਆਂ ਸੋਹਣੀਆਂ ਮੱਝਾਂ ਦੇ ਲੱਗੀਆਂ ਨੇ, ਠੀਕ ਆ ਜੀ। ਤੇ ਇਹ ਹੈ ਅੱਜ ਟੋਟਲ ਜਿਹੜੇ ਪੰਜ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਵੀਰ ਕੋਮਲ ਹੋਣਾਂ ਦੇ ਘਰੋਂ, ਠੀਕ ਆ। ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਸੂਈਆਂ ਨੇ ਤੇ ਦੋ ਗੱਭਣ, ਤੇ ਗੱਭਣ ਦਾ ਵੇਰਵਾ ਵੀ ਆਪਾਂ ਤੁਹਾਨੂੰ ਪਾ ਦਿੱਤਾ, ਠੀਕ ਆ ਜੀ। ਪੰਜਾਂ ਪੰਜਾਂ ਸੱਤਾਂ ਸੱਤਾਂ ਦਿਨਾਂ ਦੇ ਵਿੱਚ ਇਹ ਵੀ ਸੂ ਪੈਣਗੀਆਂ ਕਰਮਾਂ ਵਾਲੀਆਂ, ਠੀਕ ਆ ਜੀ। ਥੱਲਿਓਂ ਕਾਫੀ ਬਣਦੀਆਂ ਪਈਆਂ ਨੇ, ਸੋਹਣੇ ਵਿਖਾਲੇ ਆ, ਸੋਹਣੇ ਢਾਂਚੇ ਢੂੰਚੇ ਆ ਇਹਨਾਂ ਮੱਝਾਂ ਦੇ। ਸੋ ਪਸੰਦ ਆਉਣਗੇ ਨਗ ਜਿਹੜੇ ਅੱਜ ਵੀਰ ਕੋਮਲ ਦੇ ਕੋਲ ਇਹ ਪੰਜ ਪਸ਼ੂ ਸੀਗੇ। ਲੈ ਵੀ ਕੋਮਲ ਵੀਰੇ, ਹੋਰ ਕੋਈ ਗੱਲਬਾਤ ਆਪਣੇ ਭੈਣ ਭਰਾਵਾਂ ਨਾਲ ਕੋਈ ਸਾਂਝੀ ਕਰਨੀ ਹੋਵੇ?
ਇਹੋ ਸੰਧੂ ਸਾਹਿਬ, ਆਪਣੇ ਕੋਲ ਜਿਹੜਾ ਵੀ ਡੰਗਰ ਲੈਂਦਾ, ਆਪਦੀ ਦੋ ਟਾਈਮ ਤਸੱਲੀ ਕਰਕੇ ਜਿੱਦਾਂ ਮਰਜ਼ੀ ਆਪਣੀ ਕਰਕੇ ਫੇਰ ਡੰਗਰ ਖੜੇ।
ਹਾਂਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਛਾ ਕੋਮਲ ਵੀਰੇ, ਇਸੇ ਤਰ੍ਹਾਂ ਫਿਰ ਪਸ਼ੂ 5, 7, 8 ਨਗ ਜਿਹੜੇ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਮੌਜੂਦ ਹੁੰਦੇ ਆ?
ਪੱਕੇ ਹੁੰਦੇ ਆ ਜੀ। ਹਾਂਜੀ।
ਵੀ ਕੋਈ ਇਹ ਨਹੀਂ ਹੋਊਗਾ ਵੀ ਇੱਥੇ ਕੋਈ ਦੂਰੋਂ ਨੇੜਿਓਂ ਆ ਗਿਆ ਤੇ ਕਦੇ ਗੇੜਾ ਹੀ ਪੈ ਜਾਏ ਕਿਸੇ ਦਾ।
ਨਹੀਂ ਨਹੀਂ, ਗੇੜਾ ਨਹੀਂ ਪੈਂਦਾ ਜੀ।
ਹਾਂ,
5, 6, 7 ਨਗ ਪੱਕੇ ਆਪਣੇ ਕੋਲ ਹਾਜ਼ਰ ਹੁੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਆਊਟ ਆਫ ਸਟੇਟ ਦੀ ਜੇਕਰ ਆਪਾਂ ਗੱਲ ਕਰ ਲਈਏ, ਪੰਜਾਬ ਤੋਂ ਬਾਹਰੋਂ ਵੀ ਕਾਫੀ ਵੀਰ ਆਉਂਦੇ ਆ, ਮਾਲ ਖਰੀਦਦੇ ਆ ਪੰਜਾਬ ਦੇ ਵਿੱਚ। ਤੇ ਵੈਸੇ ਵਪਾਰੀ ਵੀਰਾਂ ਦੇ ਕੋਲ ਕਈ ਵਾਰ ਦੋ ਚਾਰ ਦੋ ਚਾਰ ਪਸ਼ੂ ਹੁੰਦੇ ਆ, ਸੇਲ ਹੋ ਜਾਂਦੇ ਆ, ਵਿਕ ਜਾਂਦੇ ਆ ਮੌਕੇ ਤੇ। ਪਰ ਭੱਠਲ ਭਾਈਕਾ ਪਿੰਡ ਤੁਸੀਂ ਵਿਜ਼ਿਟ ਕਰੋਗੇ ਦੋਸਤੋ ਤੇ 8, 9, 8, 7 ਨਗ ਜਿਹੜੇ ਆ ਇਹ ਤੁਹਾਨੂੰ ਐਵਰੇਜ ਟਾਈਮ ਜਿਹੜੇ ਆ ਇਹ ਮੌਜੂਦ ਮਿਲਣਗੇ, ਅਵੇਲੇਬਲ ਮਿਲਣਗੇ। ਸੂਏ ਹੋਣ, ਗੱਭਣ ਹੋਣ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ, ਇਸ ਫਾਰਮ ਤੇ। ਤੇ ਵੀਰ ਕੋਮਲ ਦਾ ਨੰਬਰ ਤੁਸੀਂ ਐਡ ਕਰਕੇ ਰੱਖ ਲਿਓ, ਠੀਕ ਹੈ ਜੀ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਕੋਮਲ, ਇੱਕ ਨੰਬਰ ਬੋਲ ਦਈਏ, ਫੋਨ ਨੰਬਰ ਆਪਣੇ।
62809 13855।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਨੰਬਰ ਦੋਸਤੋ ਸਕਰੀਨ ਤੇ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਐਨੀ ਟਾਈਮ ਗੱਲਬਾਤ ਕਰ ਲਿਓ, ਠੀਕ ਹੈ ਜੀ। ਤੇ ਖਰੀਦਣਾ ਕਿਸੇ ਵੀਰ ਨੇ ਪਸ਼ੂ ਤੇ ਜਰੂਰ ਤੁਸੀਂ ਵਿਜ਼ਿਟ ਕਰਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।